ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡਾ? ਐਚ ਐਸ ਪੈਟ ਵਲੌਗ ਤੇ ਸਵਾਗਤ ਹੈ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸੋ ਅੱਜ ਦੇ ਵਲੌਗ ਨਾਲ ਫਿਰ ਬਣੇ ਰਹੋ ਤੁਸੀਂ। ਸੋ ਆਪਣੇ ਵਲੌਗ ਦਿਨ ਦੀ ਸ਼ੁਰੂਆਤ ਹੁੰਦੀ ਹੈ। ਅੱਜ ਫਿਰ ਮੌਸਮ ਐਡਾ ਜ਼ਿਆਦਾ ਵਧੀਆ ਹੈ ਤੇ ਆਪਣੇ ਜਾਨਵਰ ਵੀ ਮੇਰੇ ਖਿਆਲ 'ਚ ਮਾਰਨਿੰਗ ਤੋਂ ਪੰਜ ਸਾਢੇ ਕੁ ਪੰਜ ਵਜੇ ਤੇ ਖੁੱਲ੍ਹੇ ਹੋਏ ਆ, ਉਹ ਵੀ ਰਿਲੈਕਸ ਫੀਲ ਕਰ ਰਹੇ ਨੇ। ਤੇ ਆਓ ਹੁਣ ਤੁਹਾਨੂੰ ਆਪਣੇ ਜਾਨਵਰਾਂ ਨਾਲ ਵਿਖਾਉਂਦੇ ਆ। ਮੌਸਮ ਚੈੱਕ ਕਰ ਸਕਦੇ ਜੀ, ਆਹ ਰੁੱਖਾਂ ਤੋਂ ਹਵਾ ਚੱਲ ਰਹੀ ਹੈ। ਸੋ ਇਸੇ ਕਰਕੇ ਜੈਕੀ ਹੁਣੀ ਬਹੁਤ ਰਿਲੈਕਸ ਫੀਲ ਕਰ ਰਹੇ ਨੇ ਜੀ। ਗਾਇਸ, ਜਿਵੇਂ ਤੁਹਾਨੂੰ ਦੱਸਿਆ ਮੌਸਮ ਵਧੀਆ ਹੈ ਤੇ ਅੱਜ ਇੱਕ ਰਿਲੈਕਸ ਫੀਲ ਕਰਨ ਦੇ। ਸੋ ਕੱਲ੍ਹ ਵੀ ਇਹ ਟਾਈਮ ਨੇ ਸਾਢੇ ਕੁ ਪੰਜ ਵਜੇ ਖੁੱਲ੍ਹ ਗਏ ਸੀ ਤੇ ਅੱਜ ਵੀ ਸਾਢੇ ਕੁ ਪੰਜ। ਤੇ ਹੁਣ ਰੱਜੇ ਪਏ ਆ ਤਾਂ ਵੀ ਇਹਨਾਂ ਨੇ ਤੁਰੇ ਫਿਰਨਾ ਹੈ। ਸੋ ਕੇਜ ਆਪਾਂ ਇਹਨਾਂ ਦਾ ਉਦਣ ਸਾਫ਼ ਕੀਤਾ ਸੀ ਤੇ ਇੱਕ ਅੱਜ ਇਹਨਾਂ ਦਾ ਗਾਇਸ ਪਾਣੀ ਆਪਾਂ ਰੱਖਤਾ ਇੱਧਰ ਬੂਹੇ ਦੇ ਕੋਲ, ਤੇ ਬੂਹੇ ਦੇ ਕੋਲ ਰੱਖਣ ਦਾ ਇਹ ਫਾਇਦਾ ਰਿਹਾ, ਨਹੀਂ ਤਾਂ ਕੱਲ੍ਹ ਏਡੇ ਗੰਦੇ ਸੀ ਤਾਂ ਅੱਜ ਇਹ ਇੰਨੇ ਗੰਦੇ ਨਹੀਂ ਹੋਏ। ਤੁਸੀਂ ਚੈੱਕ ਕਰ ਸਕਦੇ ਜੀ, ਆਹ ਚਿੱਟੀ ਜਿਹੀ ਦੇ ਇਹ ਤੇ ਜਿੱਦਣ ਨਿਕਲੀ ਹੁੰਦੀ ਉਦਣ ਸੋਹਣੀ ਲੱਗਦੀ। ਤੁਸੀਂ ਚੈੱਕ ਕਰ। ਸੋ ਹਾਂਜੀ ਗਾਇਸ, ਗੁਰਤਾਜ ਆਪਣਾ ਵੀਰ ਪਾਣੀ ਭਰ ਕੇ ਰੱਖਣ ਲੱਗਾ। ਆਹ ਵੇਖੋ ਗਾਇਸ, ਕਿੱਡੇ ਪੱਖਾ ਭਾਲਣ ਦਾ ਏ, ਇਹ ਭਾਲਦੇ ਪਏ ਪੱਖਾ। ਉਧਰ ਦੇਖੋ ਚੈੱਕ ਕਰੋ, ਇਹਨਾਂ ਨੂੰ ਪੱਖਾ ਲੱਗੂਗਾ। ਪਰ ਗਾਇਸ ਅੱਜ ਦਾ ਮੌਸਮ ਠੰਡਾ, ਇਹਨਾਂ ਨੂੰ ਪੱਖਾ ਲਾ ਕੇ ਦੇਣੇ ਚੰਗੀ ਤਰ੍ਹਾਂ। ਹਨਾ ਗੁਰਤਾਜ, ਪੱਖਾ ਕਿੱਡੇ ਰਮਾਨ ਇਹਨਾਂ ਨੂੰ ਇਹੀ ਪੱਖਾ ਲੱਗੂਗਾ।
ਤੇ ਹੋਰ ਕੀ ਆ।
ਚੰਗੀ ਤਰ੍ਹਾਂ ਬੰਦ ਕਰ ਦਿਆ ਕਰ।
ਅੱਜ ਤਾਂ ਠੰਡ ਆ।
ਠੰਡਾ ਮੌਸਮ ਆ, ਆਹ ਵੇਖੋ ਬੱਦਲ ਬਾਈ, ਮੌਸਮ ਆਇਆ ਪਿਆ।
ਤੇਰੇ ਹਿਸਾਬ ਨਾਲ ਅੱਜ ਮੀਂਹ ਪਊ?
ਨਹੀਂ, ਮੀਂਹ ਕਿੱਥੇ। ਸੋ ਹਾਂਜੀ ਗਾਇਸ, ਹੁਣ ਆਪਾਂ ਤਿਆਰ ਹੋ ਕੇ ਚੱਲੇ ਆ ਅੰਕਲ ਹੋਣਾ ਕੋਲ ਫੇਰ। ਅੱਜ ਚਿਕਸ ਲੈਣ ਰਾਜੇ ਵੀਰ ਨੇ ਲੈਣੇ ਸੀ, ਉਹਨੂੰ ਚ ਦਵਾਉਣ ਚੱਲੇ ਆ। ਸੋ ਵੇਖਦੇ ਉੱਥੇ ਜਾ ਕੇ ਕਿਹੜੇ ਕਿਹੜੇ ਆ, ਤੇ ਕਰੀ ਹੁਣ ਆਪਾਂ ਚੱਲੇ ਆ ਉੱਥੇ। ਸੋ ਤੁਸੀਂ ਬਣੇ ਰਹੋ ਵਲੌਗ ਨਾਲ। ਸੋ
Few moments later.
ਸੋ ਹਾਂਜੀ ਗਾਇਸ, ਆਪਾਂ ਚਿਕਸ ਲੈਣ ਆ ਗਏ ਅੰਕਲ ਕੋਲ। ਸੋ ਹਾਂਜੀ ਗਾਇਸ, ਆਪਾਂ ਚਿਕਸ ਲੈਣ ਆ ਗਏ ਆ ਤੇ ਅੰਕਲ ਨੇ ਕਹਿ ਤਾ ਕਿ ਜਾਓ ਤੁਸੀਂ ਅੰਦਰ ਜਾ ਕੇ ਵੇਖ ਲਓ, ਤੇ ਆਪਾਂ ਅੰਦਰ ਚੱਲਦੇ ਆ। ਸੋ ਆਓ ਤੁਹਾਨੂੰ ਵਿਖਾਉਂਦੇ। ਸੋ ਹਾਂਜੀ ਗਾਇਸ, ਅੰਕਲ ਉਹਨਾਂ ਕੋਲ ਆਪਾਂ ਆ ਚੁੱਕੇ ਆ। ਸੋ ਤੁਸੀਂ ਦੇਖ ਸਕਦੇ ਜੇ ਚਿਕਸ। ਸੋ ਆਹ ਕੜਕਨਾਥ ਆ ਅੰਕਲ ਉਹਨਾਂ ਕੋਲ। ਸੋ ਸੀਲ ਇੱਕ ਹੈਗੀ ਮੁਰਗੀ, ਮੁਰਗੀ ਕਿ ਪਤਾ ਨਹੀਂ ਮੁਰਗਾ ਵਾ, ਸੀਲ ਹੈਗੀ।
ਹੈਗੀ ਆ।
ਆਹ ਵੇਖ ਹੋਈ, ਇੱਕ ਇਹ ਲੈ ਲਾਂਗੇ।
ਫਿਰ ਫਿਰ ਲੈ ਲੈਨੇ ਆ
ਸੋ ਚਿਕਸ ਕਾਫੀ ਅੰਕਲ ਕੋਲ ਵਧੀਆ ਗਰੋਥ ਦੇ ਵੀ ਪਏ ਆ, ਦੂਜੇ ਵੀ ਪਏ ਆ। ਸੋ ਤੁਹਾਨੂੰ ਮੈਂ ਅੰਦਰ ਜਾ ਕੇ ਵਿਖਾਉਣਾ, ਅੰਕਲ ਨੇ ਅਜੇ ਲੌਕ ਲਾਇਆ ਹੈ। ਸੋ ਆਹ ਤੇ ਨਿੱਕਾ ਪੂਰ ਪਿਆ ਆ ਅੰਕਲ ਦਾ।
ਚਲੋ ਆ ਬਾਕੀ ਕੜਕਨਾਥ ਇਹਦੇ ਅੰਕਲ ਦਿੰਦੇ ਨਹੀਂ ਆ, ਤੇ ਆਪਾਂ ਅੰਕਲ ਕੋਲ ਹੀ ਰਹਿਣ ਦਾਂਗੇ। ਸੋ ਅੰਕਲ ਦਾ ਵੀ ਪਹਿਲਾਂ ਕੇਜ ਹੁੰਦਾ ਸੀ, ਇਹ ਖਾਲੀ, ਅੰਕਲ ਉਹਨਾਂ ਨੇ ਕੰਮ ਘਟਾਤਾ। ਸੋ ਆ ਆਪਣੇ ਆਪਣੇ ਮੈਨੂੰ ਲੱਗਦਾ ਉਹ ਡੋਡੇ ਤੇ ਹੈਗੇ ਆ ਨਾ,
ਹੂੰ, ਓਡੇ ਹੀ ਆਏ ਤੇ ਇਹ ਫਿਰ ਇਹ ਫਿਰ ਇਹ ਵੀ ਦਿੰਦੇ ਆ, ਇਹ ਵੀ ਮਿਲਦੇ ਪਏ ਆ।
ਹਨਾ? ਹੈਂ, ਆਪਾਂ ਇਹੋ ਲੈਣੇ ਆ। ਉਹ ਤੇ ਦੇਣੇ ਨਹੀਂ ਅੰਕਲ ਨੇ, ਉਹ ਤੇ ਬਹੁਤ ਛੋਟੇ, ਇਹੋ ਹੀ ਦੇਣੇ ਆਪਾਂ।
ਇਹ ਤੇ ਆਪਾਂ ਨੂੰ ਵੱਡੇ ਮਿਲ ਗਏ ਨਾ।
ਹਾਂ, ਇਹ ਵੱਡੇ ਮਿਲ ਗਏ, ਸਾਈਜ਼ ਵਧੀਆ।
ਹੂੰ।
ਚਲੋ ਗਾਇਸ, ਆਪਾਂ ਤੁਹਾਨੂੰ ਮਿਲਦੇ ਹਾਂ ਜਦੋਂ ਆਪਾਂ ਅੰਕਲ ਜਾਂਦੇ ਹਾਂ। ਹਾਂਜੀ ਗਾਇਸ, ਕਾਫੀ ਵੇਟ ਕਰ ਰਹੇ ਹਾਂ, ਅੰਕਲ ਆਏ ਨਹੀਂ ਅਜੇ ਤੱਕ। ਆਪਾਂ ਨੂੰ ਕਹਿ ਕੇ ਗਏ ਮੈਂ ਆ ਗਿਆ ਬਸ ਦੋ ਮਿੰਟ ਤੱਕ। ਚਲੋ ਕੋਈ ਨਾ, ਹੋਰ ਥੋੜ੍ਹੀ ਜਿਹੀ ਵੇਟ ਕਰ ਲੈਂਦੇ ਹਾਂ। ਚਲੋ ਉਨੀ ਚਿਰ ਆਪਾਂ ਵਲੌਗ ਤੇ ਬਣਾਉਂਦੇ ਹਾਂ ਆਪਣਾ, ਕੰਟੀਨਿਊ ਰੱਖਦੇ ਹਾਂ। ਸੋ ਜਾਮ ਨੂੰ ਕਿੱਡਾ ਪੱਕਾ ਪਿਆ ਅੰਕਲ ਦੇ ਜਾਮ ਨੂੰ, ਹਜੇ ਤੇ ਹਰਾ ਹੈ। ਸੋ ਇੱਧਰ ਵੀ ਵੇਖੀਏ ਅੰਕਲ ਉਹਨਾਂ ਦੇ ਪਹਿਲਾਂ ਵੀ ਟੋਟਲੀ ਖਾਲੀ ਹੋਇਆ ਪਿਆ।
ਇੱਧਰ ਵੀ ਤੁਰੀਆਂ ਫਿਰਦੀਆਂ ਨੇ।
ਇਹ ਤਾਂ ਖਾਲੀ ਕੁੜੀਆਂ ਲੈ ਲਈਆਂ ਵਾ, ਇਹਨਾਂ ਨੂੰ ਇਹਦੇ 'ਚ ਪਾ ਲਈਏ।
ਭੱਜ ਨਾ ਜਾਣ।
ਸੋ ਆਪਾਂ ਅੰਕਲ ਨਾਲ ਕੁਕੜੀ ਫੜਾ ਲਈਏ ਬਸ। ਸੋ ਹਾਂਜੀ ਗਾਇਸ, ਆਪਾਂ ਚੂਚੇ ਕਰਾ ਲਏ ਆ ਪੈਕ ਅੰਕਲ ਤੋਂ, ਤੇ ਅੰਦਰ ਦੀ ਕਲਿੱਪ ਨਹੀਂ ਮੈਂ ਬਣਾ ਸਕਿਆ ਕਿਉਂਕਿ ਆਪ ਫੜਨੇ ਪਏ ਥੋੜ੍ਹੇ ਜਿਹੇ, ਅੰਕਲ ਇਕੱਲੇ ਸੀ। ਤੇ ਆਪਾਂ ਚੂਚੇ ਕਰਾ ਲਏ ਪੈਕ, ਹੁਣ ਤੁਹਾਨੂੰ ਘਰੇ ਮਿਲਦੇ ਜਾ ਕੇ।
A few moments later.
ਪਾ ਦਿੰਨੇ ਆ, ਆਹ ਦੇਖ ਸਕਦੇ ਦੋ ਇੱਧਰ ਆ। ਸੋ ਤੁਸੀਂ ਕਲਰ ਵੀ ਚੈੱਕ ਕਰ ਸਕਦੇ ਜੇ, ਸੋ ਆ ਚੈੱਕ ਕਰ ਲਓ। ਸੋ ਹਾਂਜੀ ਗਾਇਸ, ਆਪਾਂ ਚਿਕਸ ਲੈ ਆਏ ਹਾਂ, ਉਹਨਾਂ ਨੂੰ ਬਾਹਰ ਵੀ ਕੱਢਤਾ ਵਾ। ਸੋ ਹੁਣ ਥੋੜਾ ਜਿਹਾ ਰਿਲੈਕਸ ਫੀਲ ਕਰਨ ਲਿਆ। ਇਹ ਚਿਕਸ ਆਪਣੇ ਨਹੀਂ ਸੀ, ਇਹ ਆਪਾਂ ਆਪਣੇ ਰਾਜੇ ਵੀਰ ਨੂੰ ਦਵਾਏ ਆ, ਕਿਉਂਕਿ ਰਾਜੇ ਵੀਰ ਕੋਲੇ ਪਹਿਲਾਂ ਸੀ ਤਿੰਨ ਚਿਕਸ। ਪਹਿਲਾਂ ਹੀ ਇਹਦੇ ਕੋਲ ਇੱਕ ਸੀਲ ਮੁਰਗਾ, ਤੇ ਹੁਣ ਉਹਨੂੰ ਦੋ ਸੀਲ ਮੁਰਗੀਆਂ ਤੇ ਨਾਲ ਦੇਸੀ ਪੰਜ ਕੁਕੜੀਆਂ ਏ। ਸੋ ਆਓ ਹੁਣ ਆਪਾਂ ਉਹਨੂੰ ਫੜਾਉਂਦੇ ਆ। ਸੋ ਫੜ ਕੇ ਕਰੀ ਪਹਿਲਾਂ ਜਿਹੜੇ ਸੀਲ ਦੋ ਮੁਰਗੇ ਉਹ ਤਾਂ ਆਪਾਂ ਹੱਥ 'ਚ ਹੀ ਫੜਾਵਾਂਗੇ, ਤੇ ਜਿਹੜੇ ਬਾਕੀ ਉਹ ਇਹਨੂੰ ਬਕਸੇ 'ਚ ਫੜਾਵਾਂਗੇ, ਕਿਉਂਕਿ ਜਿਹੜੇ ਸੀਲ ਦੋਵੇਂ ਆਏ ਬਹੁਤ ਤੰਗ ਕਰਦੇ। ਸੋ ਹਾਂਜੀ ਗਾਇਸ, ਆਹ ਵਿਖਾਈ ਸਤਾਂ ਆਪਾਂ ਪੈਕ ਕਰਤੇ ਨਿੱਕੇ, ਤੇ ਆਪਾਂ ਹੁਣ ਰਾਜੇ ਵੀਰ ਨੂੰ ਇੱਕ ਵਾਰੀ ਚੈੱਕ ਕਰਾ ਦੇ।
ਆਹ ਰੰਗ ਬਹੁਤ ਸੋਹਣਾ ਯਾਰ।
ਚਾਰ ਆ, ਤਿੰਨ, ਨਹੀਂ ਨਹੀਂ ਚਾਰ ਆ ਤੇ ਪੰਜ, ਹਾਂ ਠੀਕ ਆ।
ਤਿੰਨ।
ਮੈਂ ਕਿਹਾ ਕਿੰਨੇ ਆ। ਸੋ ਆਪਾਂ ਇਹਨਾਂ ਨੂੰ ਪੈਕ ਕਰਤਾ, ਹੁਣ ਇਹਨੂੰ ਉੱਤੋਂ ਦੀ ਫੜਾ ਦਾਂਗੇ। ਸੋ ਲਓ ਜੀ ਰਾਜਾ ਵੀਰ।
ਲੈ ਜਾਊਗਾ ਤਾਂ ਵੀ ਆ ਥੱਲੇ ਨਾ ਵੱਜ ਜੇ ਸਾਰਾ ਹੀ।
ਨਹੀਂ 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 ਜਾਣਾ, ਚੱਲ ਚੱਲ ਚੱਲ।
ਗਾਇਸ, ਆਪਣਾ ਚਿਕਸ ਰਾਜੇ ਵੀਰ ਨੂੰ ਫੜਾਤੇ ਆ ਜਿੰਨੇ ਲਿਆਂਦੇ ਸੀ, ਤੇ ਪੰਜ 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 ਚਿਕਸ ਲਿਆਂਦੇ ਸੀ ਤੇ ਦੋ ਅਸੀਲ ਮੁਰਗੀਆਂ ਲਿਆਂਦੀਆਂ ਸੀ, ਤੇ ਬਾਕੀ ਵੀ ਰਾਜੇ ਵੀਰ ਉਹਨੇ ਪਹਿਲਾਂ ਵੀ ਰੱਖੇ ਸੀ। ਤੇ ਆਪਾਂ ਨਹੀਂ ਹਜੇ ਕੋਈ ਚਿਕਸ ਪਾਉਣਾ, ਸੋ ਪਤਾ ਕਿਉਂ? ਕਿਉਂਕਿ ਹਜੇ ਜਗ੍ਹਾ ਘੱਟ ਆ। ਸੋ ਜਗ੍ਹਾ ਥੋੜ੍ਹੀ ਜਿਹੀ ਵੱਧ ਜਿਵੇਂ ਵੱਧ ਗਈ, ਫਿਰ ਆਪਾਂ ਚਿਕਸ ਤੇ ਇੰਨੇ ਕੁ ਰੱਖਾਂਗੇ ਤੇ ਕੋਈ ਹੋਰ ਜਾਨਵਰ ਪਾਵਾਂਗੇ। ਤੇ ਜੈਕੀ ਆ, ਸੋ ਕੋਈ ਹੋਰ ਹੋ ਸਕਦਾ ਕਿ ਆਪਾਂ ਜੈਕੀ ਦੀ ਫੀਮੇਲ ਰੱਖ ਸਕਦੇ ਹਾਂ ਤੇ ਜੇ ਰੱਖਾਂਗੇ। ਸੋ ਤੁਸੀਂ ਆਪਣੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਜਿਵੇਂ ਜਿਵੇਂ ਸਬਸਕ੍ਰਾਈਬਰ ਵੱਧਦੇ ਰਹੇ, ਉਵੇਂ ਉਵੇਂ ਆਪਾਂ ਤੁਹਾਨੂੰ ਪਤਾ ਕਿਆ ਹੋਇਆ ਵਾ। ਸੋ ਆਪਣੇ ਮੇਰੇ ਆਲਮੋਸਟ ਆਪਣੇ ਹੰਡਰਡ ਸਬਸਕ੍ਰਾਈਬਰ ਹੋ ਹੀ ਚੱਲੇ ਆ।
ਨਹੀਂ, ਪੰਦਰਾਂ ਰਹਿੰਦੇ ਆ।
ਪੰਦਰਾਂ ਰਹਿ ਗਏ ਆ, ਹੰਡਰਡ ਹੋ ਚੱਲੇ।
ਹਾਂ।
ਸੋ ਜਲਦੀ ਤੋਂ ਜਲਦੀ ਆਪਣੇ ਪੰਜਾਹ ਸਬਸਕ੍ਰਾਈਬਰ ਪੂਰੇ ਕਰੋ ਤੇ ਆਪਣੇ ਹੰਡਰਡ ਹੋ ਜਾਣ। ਤੇ ਤੁਸੀਂ ਹੁਣ ਵਲੌਗ ਨੂੰ ਪਿਆਰ ਦਿੰਦੇ ਰਹਿਣਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਹੈ ਤੇ ਹੋਰ ਸ਼ੇਅਰ ਕਰਨੇ ਆ। ਤੇ ਤੁਹਾਨੂੰ ਡੇਲੀ ਵਲੌਗ ਮਿਲਣ ਲਈ ਐਚ ਐਸ ਪੈਟ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕੱਲ੍ਹ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।